ਤੋਂ N89 Punjab news ਵਿੱਚ ਤੁਹਾਡਾ ਸਵਾਗਤ ਹੈ, ਮੈਂ ਨਿਤਿਨ ਟੰਡਨ। ਗੱਲ ਕੀਤੀ ਹੈ ਪਿਛਲੇ ਦਿਨੀ ਕਾਫੀ ਜ਼ਿਆਦਾ ਕਿਹੜਾ ਜੀ ਗੁਗਰਾ ਤੋਂ ਬੇੜੀਆਂ ਰਸਤਾ ਜਾਂਦਾ ਸੁਰਖੀਆਂ ਦੇ ਵਿੱਚ ਰਿਹਾ ਸੀ ਕਿ ਇੱਥੇ ਗੁੰਡਾ ਪਰਚੀ ਵੀ ਲੱਗੀ ਗਈ ਹੈ ਔਰ ਭਾਰੀ ਵਾਹਨ ਲੰਘਦੇ ਆ, ਜਿਹਦੇ ਕਰਕੇ ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀ। ਉੱਥੇ ਹੀ ਕੁਝ ਦਿਨ ਪਹਿਲਾਂ ਇਹ ਤਸਵੀਰਾਂ ਦਿਖਾਈ, ਪੁਲ ਦਿਖਾਇਆ ਸੀ ਕਿ ਇਹ ਇੱਕ ਛੋਟਾ ਜਿਹਾ ਪੁਲ ਸੀ, ਕਿਹੜਾ ਵੱਡੀਆਂ ਗੱਡੀਆਂ ਨਿਕਲ ਕਰਕੇ ਉਹ ਕੰਬਦਾ ਸੀ। ਉਹਦੇ ਚਲਦੇ ਹੀ ਖਬਰ ਦਿਖਾਉਣ ਤੋਂ ਬਾਅਦ ਡੀਸੀ ਪ੍ਰਸ਼ਾਸਨ ਨੇ ਹਰਕਤ 'ਚ ਆਉਂਦੇ ਹੋਏ, ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ, ਰਸਤਾ ਬੰਦ ਕੀਤਾ ਗਿਆ ਹੈ ਔਰ ਇਸ ਤੋਂ ਭਾਰੀ ਵਾਹਨ ਲੰਘਣਾ ਬੰਦ ਕਰਤੇ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਦੋ ਮੁਲਾਜ਼ਮ ਵੀ ਲਗਾਏ ਗਏ ਆ। ਉੱਥੇ ਹੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਕੀ ਕਹਿਣਾ ਸਰ, ਕੀ ਨਾਮ ਤੁਹਾਡਾ?
ਮੈਂ ਜੀ ਅਨਿਲ ਕੁਮਾਰ, ਟਰਾਂਸਪੋਰਟ ਸੈਕਟਰੀ, ਆਮ ਆਦਮੀ ਪਾਰਟੀ। ਮੈਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਨਾ ਔਰ ਪ੍ਰਸ਼ਾਸਨ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਦਿਲੋਂ, ਮਾਨਯੋਗ ਡੀਸੀ ਸਾਹਿਬ, ਮਾਨਯੋਗ ਸ਼੍ਰੀ ਐਸਐਚਓ ਸੁਜਾਨਪੁਰ, ਜਿਨ੍ਹਾਂ ਨੇ N89 ਤੇ ਜਿਹੜੀ ਖਬਰ ਲੱਗੀ ਉਹਦੇ ਮਾਧਿਅਮ ਰਾਹੀਂ ਬੈਰੀਅਰ ਲਗਾਇਆ, ਭਾਰੀ ਵਾਹਨ ਆਉਣ ਜਾਣ ਬੰਦ ਕੀਤਾ ਔਰ ਪਿੰਡ ਦੇ ਸਾਰੇ ਲੋਕ ਬੜੇ ਖੁਸ਼ ਨੇ ਕਿ ਸਾਡਾ ਜਿਹੜਾ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ ਔਰ ਪ੍ਰਸ਼ਾਸਨ ਦਾ ਧੰਨਵਾਦ ਕਰਨ ਵਾਸਤੇ ਸਾਰੇ ਇਕੱਠੇ ਹੋਏ ਆ। ਤੇ ਇੱਦਾਂ ਹੀ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਕਿ ਕੰਮ ਕਰੀ ਜਾਓ, ਲੋਕ ਆਪ ਦਾ ਸਾਥ ਦੇਣਗੇ ਔਰ ਤੁਹਾਡੇ ਸਹਿਯੋਗ ਦੇ ਨਾਲ ਜੋ ਵੀ ਹੋਰ ਵੀ ਕੋਈ ਗਲਤ ਕੰਮ ਹੋਏਗਾ, ਬੰਦ ਕਰਾਵਾਂਗੇ।
ਸਰ, ਦੇਖਣ ਨੂੰ ਮਿਲਦਾ ਹੈ, ਕੁਝ ਦਿਨ ਪਹਿਲੇ ਬੱਚਿਆਂ ਨੇ ਆਪਣੀ ਮਜਬੂਰੀ ਦੱਸੀ ਕਿ ਸਕੂਲ ਜਾਣ ਵਾਸਤੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਪੁਲ ਕਮਜ਼ੋਰ ਸੀ। ਉਹਦੇ ਬਾਅਦ 'ਚੋਂ ਅੱਜ ਡੀਸੀ ਪ੍ਰਸ਼ਾਸਨ ਵੱਲੋਂ ਰਸਤਾ ਬੰਦ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਰਜੇਸ਼ ਕੁਮਾਰ ਲਾਟੂ, ਸਮਾਜ ਸੇਵਕ, ਗੁਗਰਾ ਪਿੰਡ ਦਾ ਵਾਸੀ ਹਾਂ। ਬਹੁਤ ਵਧੀਆ ਪ੍ਰਸ਼ਾਸਨ ਨੇ ਕੰਮ ਕੀਤਾ ਹੈ। ਇਹ ਸਾਰਾ ਭਰਾ ਮੇਰਾ ਬਾਬਾ ਬਹੁਤ ਨੇਕ ਬੰਦੇ ਨੇ ਔਰ ਦਰਗਾਹ ਦੀ ਸੇਵਾ ਕਰਦੇ ਨੇ ਔਰ ਬਹੁਤ ਹੀ ਵਧੀਆ ਬੰਦੇ ਨੇ। ਇਹਨਾਂ ਦੇ ਸਹਿਯੋਗ ਨਾਲ ਸਾਰਾ ਕੰਮ ਹੋਇਆ। ਅਸੀਂ ਘੱਟ ਤੋਂ ਘੱਟ ਵੀ ਇਸ ਸੜਕ ਬਣਾਉਣ ਵਾਸਤੇ ਘੱਟ ਤੋਂ ਘੱਟ 10 ਜਾਂ 12 ਵਾਰੀ ਅਖਬਾਰ ਦੇ ਵਿੱਚ ਖਬਰ ਲਵਾਈ ਸੀ, ਧਰਨੇ ਮਾਰੇ ਸੀ, ਤਾਂ ਜਾ ਕੇ ਇਹ ਸੜਕ ਬਣੀ। ਇਹ ਹੈਵੀ ਵਾਹਨਾਂ ਵਾਸਤੇ ਇਹ ਸੜਕ ਨਹੀਂ ਹੈਗੀ ਔਰ ਚੋਰੀ ਜਾ ਕੇ ਰਾਤ ਨੂੰ ਗੱਡੀਆਂ ਭਰ ਕੇ ਕੱਢ ਕੇ ਲੈਂਦੇ ਸੀ। ਕੱਲ੍ਹ ਦਿਨੇ ਜਾਂਦੀਆਂ ਸੀ ਗੱਡੀਆਂ, ਕੋਈ ਨਿਆਣਾ ਹੀ ਥੱਲੇ ਆ ਜਾਂਦਾ। ਇੱਕ ਹੋਰ, ਉਹ ਸਾਡਾ ਪੁਲ ਬਹੁਤ ਕਮਜ਼ੋਰ ਹੈਗਾ, ਉਹਦੀ ਬੁਨਿਆਦ ਬਿਲਕੁਲ ਖਤਮ ਹੋ ਚੁੱਕੀ। ਸਾਨੂੰ ਤੇ ਉਹੀ ਡਰ ਲੱਗਾ ਰਹਿੰਦਾ ਸੀ ਵੀ ਕੋਈ ਗੱਡੀ ਨਾ ਵਿੱਚ ਡਿੱਗ ਜੇ। ਔਰ ਮੈਂ ਪ੍ਰਸ਼ਾਸਨ ਦਾ, ਮੇਰੇ ਭਰਾ ਦਾ, ਸਰਕਾਰ ਦਾ ਬਹੁਤ ਧੰਨਵਾਦ ਕਰਦਾ ਆ, ਡੀਸੀ ਸਾਹਿਬ ਦਾ ਤੇ ਐਸਐਚਓ ਸਾਹਿਬ ਦਾ ਸੁਜਾਨਪੁਰ। ਬਹੁਤ ਹੀ ਵਧੀਆ ਕੰਮ ਕੀਤਾ ਆ ਔਰ ਬਹੁਤ ਹੀ ਵਧੀਆ, ਮੈਂ ਫਿਰ ਧੰਨਵਾਦ ਕਰਦਾ।
ਸਰ, ਤੁਹਾਡੇ ਵੱਲੋਂ ਕੁਝ ਦਿਨ ਪਹਿਲੇ ਗੱਡੀਆਂ ਰੋਕੀਆਂ ਵੀ ਗਈਆਂ ਸੀ, ਉਹਨਾਂ ਕੋਲ ਪਰਚੀ ਦੀ ਮੰਗ ਵੀ ਕੀਤੀ ਗਈ ਸੀ, ਡਰਾਈਵਰ ਵੱਲੋਂ ਪਰਚਾ ਵੀ ਕਰਵਾਇਆ ਗਿਆ ਸੀ। ਅੱਜ ਕਿਹੜਾ ਰਸਤਾ ਬੰਦ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ, ਸੁਜਾਨਪੁਰ ਐਸਐਚਓ ਸਾਹਿਬ ਦੇ ਅਸੀਂ ਬਹੁਤ ਧੰਨਵਾਦ ਹੈ, ਸਲੂਟ ਹੈ ਉਹਨੂੰ ਕਿ ਵਾਕਈ ਜਿੱਦਾਂ ਦਾ ਸੋਚਿਆ ਸੀ ਉਹ ਐਦਾਂ ਦੇ ਹੀ ਮਤਲਬ ਵੀ ਕੰਮ ਕੀਤਾ। ਬਹੁਤ ਵਧੀਆ, ਮੈਂ ਐਸਐਚਓ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਮੈਨੂੰ ਤੇ ਬਹੁਤ ਵਧੀਆ ਬੰਦੇ ਲੱਗੇ ਜਿਹੜਾ ਅੱਧੀ ਆਵਾਜ਼ ਨਾਲ ਸਾਡੇ ਨਾਲ ਜਿਹੜਾ ਕੰਮ ਕਰਤਾ ਔਰ ਸੱਤਾਂ ਅੱਠਾਂ ਪਿੰਡਾਂ ਨੂੰ ਨਿਆਣਿਆਂ ਨੇ ਸਕੂਲ ਜਾਣਾ ਸੀ, ਉਹਨਾਂ ਦਾ ਜਿਹੜਾ ਮਤਲਬ ਵੀ ਰਸਤਾ ਆ ਉਹ ਖੋਲ੍ਹਤਾ ਆ। ਇਹ ਪਿੱਛੇ ਪੁਲ ਟੁੱਟਣ ਵਾਲਾ ਆ, ਦੋਵੇਂ ਪੁਲ ਟੁੱਟਣ ਵਾਲੇ ਆ, ਇੱਕ ਇਹ ਪਾਵਰ ਹਾਊਸ ਵਾਲਾ ਪੁਲ ਵੀ ਟੁੱਟਣ ਵਾਲਾ ਤੇ ਪਿੱਛੇ ਜਿਹੜਾ ਇੱਕ ਪੁਲ ਆ ਉਹ ਵੀ ਟੁੱਟਣ ਵਾਲਾ। ਹੁਣ ਅਸੀਂ ਬੜੀ ਪਿੰਡ ਬਹੁਤ ਖੁਸ਼ ਹੈਗਾ ਆ, ਪਿੰਡ ਦੇ ਜਿਹੜੇ ਵਾਸੀ ਆ ਉਹ ਵੀ ਬਹੁਤ ਖੁਸ਼ ਹੈਗੇ ਆ। ਬਾਕੀ ਰਾਤੀ ਵੀ ਜਿਹੜਾ ਮਤਲਬ ਵੀ ਨਾਕਾ ਇਦਾਂ ਹੀ ਲੱਗਾ ਰਹੇ ਕਿ ਜਿਹੜੀਆਂ ਰਾਤ ਗੱਡੀਆਂ ਜਿਹੜੀਆਂ ਮਤਲਬ ਵੀ ਨਿਕਲਦੀਆਂ ਉਹ ਨਾ ਨਿਕਲਣ। ਅਸੀਂ ਐਸਐਚਓ ਅੱਗੇ ਇਹੋ ਬੇਨਤੀ ਕਰਨੇ ਆ। ਬੜੀ ਮਿਹਰਬਾਨੀ ਐਸਐਚਓ ਸਾਹਿਬ ਦੀ, ਡੀਸੀ ਸਾਹਿਬ ਦੀ, ਔਰ ਸਾਡਾ ਭਰਾ ਪਾਰਟੀ ਦਾ ਡਿਸਟ੍ਰਿਕਟ ਦਾ ਪ੍ਰਧਾਨ ਆ ਲਾਟੂ ਭਾਜੀ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਹੋਰ ਵੀ ਮੇਰੇ ਵੀਰ ਭਰਾਵਾਂ ਨੇ ਕਾਫੀ ਸਾਥ ਦੇ ਕੇ ਅਸੀਂ ਇੱਥੋਂ ਤੱਕ ਪਹੁੰਚੇ ਆ ਤੇ ਬਹੁਤ ਸਹਿਯੋਗ ਹੈ, ਸਾਰਿਆਂ ਦਾ ਸਹਿਯੋਗ ਹੈ। ਔਰ ਮੀਡੀਆ ਦਾ ਖਾਸ ਕਰਕੇ, ਇਹ ਮੀਡੀਆ ਦਾ ਬਹੁਤ ਵੱਡਾ ਮਤਲਬ ਵੀ ਯੋਗਦਾਨ ਹੈ, ਜਿਹੜਾ ਸਾਡੀ ਆਵਾਜ਼ ਆ ਜਿਹੜੀ 89 ਨੇ ਜਿਹੜੀ ਸਾਡੀ ਆਵਾਜ਼ ਚੁੱਕੀ ਹੈ ਔਰ ਉੱਥੋਂ ਤੱਕ ਪਹੁੰਚਾਈ ਹੈ। ਔਰ 89 ਦੀ ਬਦੌਲਤ ਅੱਜ ਇਹ ਨਾਕਾ ਜਿਹੜਾ ਪੱਕਾ ਲੱਗ ਗਿਆ। ਉਮੀਦ ਕਰਨੇ ਆ ਰਾਤੀ ਵੀ ਲੱਗਾ ਰਹੇਗਾ, ਦਿਨੇ ਵੀ ਲੱਗੇਗਾ। ਡਰਾਈਵਰਾਂ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇੱਧਰ ਗੱਡੀ ਨਾ ਲਿਆਉਣ, ਅਗਰ ਲਿਆਉਣਗੇ ਤੇ ਜੁਰਮਾਨੇ ਦੀ ਤਿਆਰੀ ਰੱਖਣ।
ਜੇ ਬਾਈ ਚਾਂਸ ਚੋਰੀ ਰਾਤ ਨੂੰ ਗੱਡੀਆਂ ਕਰਦੇ ਆ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਅਸੀਂ ਬਿਲਕੁਲ ਫੜਾਂਗੇ ਜੀ ਉਹਨੂੰ, ਅਸੀਂ ਜੁਰਮਾਨਾ ਕਰਾਵਾਂਗੇ, ਭਾਵੇਂ ਜਿਹੜਾ ਮਰਜ਼ੀ ਹੋਏ। ਕ੍ਰੈਸ਼ਰਾਂ ਦੇ ਮਾਲਕਾਂ ਨੇ ਸਾਨੂੰ ਫੋਨ ਕੀਤਾ ਕਿ ਬਾਬਾ ਟਰਾਂਸਪੋਰਟ ਆ, ਸਾਨੂੰ ਧਮਕੀ ਦਿੰਦਾ ਉਹ, ਜਿੱਥੋਂ ਗੱਡੀਆਂ ਕੱਢਣੀਆਂ ਕੱਢਣੀਆਂ ਆ। ਉਹਨੂੰ ਤਾਂ ਖੁੱਲ੍ਹਾ ਚੈਲੰਜ ਆ ਕਿ ਵੀਰਾ ਤੂੰ ਗੱਡੀ ਕੱਢ ਕੇ ਦੱਸ ਇੱਥੋਂ, ਪਿੰਡ ਵਾਲੇ ਜਾਗ ਗਏ ਦੇ ਆ, ਸੁੱਤੇ ਦੇ ਨਹੀਂ ਹੈਗੇ।
ਦੇਖ ਸਕਦੇ ਹੋ ਲੋਕਾਂ ਨੇ ਡੀਸੀ ਸਾਹਿਬ ਦਾ ਔਰ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਹੈ ਕਿ ਜੇ ਇਹ ਨਾਕਾ ਪੱਕਾ ਲੱਗਾ ਰਹੇਗਾ, ਧੰਨਵਾਦ ਕਰਦੇ ਆ, ਲੇਕਿਨ ਜੇ ਕੋਈ ਚੋਰੀ ਗੱਡੀ ਕਰਦਾ ਤਾਂ ਉਹਤੇ ਕਾਰਵਾਈ ਕੀਤੀ ਜਾਏਗੀ। ਤੇ ਦੇਖਦੇ ਹੋ N89 Punjab news. Sir ਨਮਸਕਾਰ ਜੀ।
ਹਾਂਜੀ, ਨਮਸਕਾਰ।
ਸਰ, ਨਿਤਿਨ ਬੋਲ ਰਿਹਾ ਜੀ।
ਹਾਂਜੀ ਹਾਂਜੀ, ਨਿਤਿਨ।
ਸਰ, ਕਿਹੜਾ ਬੇੜੀਆਂ ਤੋਂ ਕਾਫੀ ਗੱਡੀਆਂ ਨਿਕਲਦੀਆਂ, ਵਹੀਕਲ ਨਿਕਲਦੇ, ਉੱਥੇ ਕੀ ਇੰਤਜ਼ਾਮ ਕੀਤੇ ਗਏ ਸਰ?
ਗੱਡੀਆਂ ਇਹ ਜਿਹੜੀਆਂ ਆਉਂਦੀਆਂ, ਕੰਪਲੇਂਟ ਆ ਰਹੀ ਸੀ ਬਾਰ-ਬਾਰ ਪਿੰਡ ਵਾਲਿਆਂ ਦੀ ਕਿ ਬਹੁਤ ਰਾਤ ਨੂੰ ਟਰੱਕਾਂ ਦੀ ਜ਼ਿਆਦਾ ਹੈ।
ਜੀ।
ਦੂਜਾ ਰਸਤਾ ਤਾਂ ਮੇਨ ਬੰਦ ਹੋ ਚੁੱਕਿਆ ਆਲਰੇਡੀ।
ਜੀ।
ਇਸ ਕਰਕੇ ਇਹ ਵੀ ਰਸਤਾ ਸਾਨੂੰ ਲਿਖ ਕੇ ਆਇਆ ਸੀਗਾ ਕਿ ਇਹ ਬੰਦ ਕੀਤਾ ਜਾਵੇ, ਇਹ ਬੰਦ ਕਰਵਾਇਆ ਆਪਾਂ।
ਸਰ, ਕਿਹੜੀ
ਜਿਹੜਾ ਇਹਨਾਂ ਦਾ ਪ੍ਰੋਪਰ ਰੂਟ ਹੈ ਉੱਧਰੋਂ ਜਾਣ।
ਸਰ, ਕਿਹੜੀ ਕਿਹੜੀ ਜਗ੍ਹਾ ਤੇ ਬੰਦ ਕਰਵਾਇਆ ਗਿਆ, ਬੈਰੀਕੇਡ ਲਗਾਏ ਗਏ?
ਇਹੋ ਹੀ ਜਿਹੜਾ ਕ੍ਰਸ਼ਰ ਤੋਂ ਤਾਂਹ ਨੂੰ ਆਉਂਦਾ ਪੁਲੀ ਹੈ, ਜਿਹੜੀ ਛੋਟੀ ਜਿਹੀ ਪੁਲੀ ਹੈ।
ਜੀ।
ਉਹ ਬਿਲਕੁਲ ਮਾੜੀ ਪੁਲੀ ਹੈ, ਉੱਥੋਂ ਜੇ ਹੈਵੀ ਲੋਡਡ ਟਿੱਪਰ ਲੰਘਣਗੇ ਉਹਦਾ ਵੈਸੇ ਹੀ ਕਿਸੇ ਵੀ ਟਾਈਮ ਟੁੱਟ ਸਕਦੀ ਹੈ, ਤਾਂ ਕਰਕੇ ਉਹ ਬੰਦ ਕਰਾਇਆ।
ਸਰ, ਨਾਕੇ ਤੇ ਮੁਲਾਜ਼ਮ ਵੀ ਲਗਾਏ ਗਏ ਕੋਈ?
ਹਾਂਜੀ?
ਮੁਲਾਜ਼ਮ ਲਗਾਏ ਗਏ ਕੋਈ?
ਹਾਂਜੀ ਹਾਂਜੀ, ਬਿਲਕੁਲ, ਉੱਥੇ ਬੈਰੀਕੇਡਿੰਗ ਕਰਵਾਈ ਹੈ, ਮੁਲਾਜ਼ਮ ਵੀ ਉੱਥੇ ਡਿਪਿਊਟ ਕੀਤੀ ਹੈ ਆਪਾਂ, ਆਪਣੀ ਪੈਟਰੋਲਿੰਗ ਟੀਮ ਡਿਪਿਊਟ ਕੀਤੀ ਹੈ।
ਜੀ।
ਉਸ ਰੂਟ ਦੇ ਉੱਤੇ ਚੈੱਕ ਕਰਦੇ ਰਹਿਣਗੇ।
ਠੀਕ।